ਤੁਸੀਂ ਵੇਖ ਰਹੇ ਹੋ ਵਿਸ਼ਵ ਵਾਰਤਾ ਦਾ ਖਾਸ ਪ੍ਰੋਗਰਾਮ ਗੱਲਾਂ ਚੋਂ ਗੱਲ। ਅੱਜ ਗੱਲ ਕਰਾਂਗੇ ਜੋ ਸ਼ਾਇਦ ਹਰ ਵਿਦਿਆਰਥੀ ਨੇ ਪੜ੍ਹੀ ਹੋਣੀ, ਯੂਨੀਅਨ is strength ਦੀ, ਏਕਤਾ 'ਚ ਬਲ ਦੀ ਗੱਲ, ਕਿਉਂਕਿ ਅਕਸਰ ਅਸੀਂ ਅਜਿਹੇ ਚੀਜ਼ਾਂ ਵੇਖਦੇ ਹਾਂ ਕਿਉਂਕਿ ਸਾਰਾ ਕੁਝ ਉਹਦਾ ਨਿਚੋੜ ਜਾ ਕੇ ਜੁੜ ਜਾਂਦਾ ਹੈ ਟੀਮ ਵਰਕ ਨਾਲ। ਟੀਮ ਵਰਕ ਦੀ ਉਹੀ ਗੱਲ ਅੱਜ ਕਿਉਂ ਚਰਚਾ ਦਾ ਵਿਸ਼ਾ ਬਣ ਗਈ? ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਅਖਬਾਰਾਂ ਦੀਆਂ ਸੁਰਖੀਆਂ 'ਚ ਉਹ ਪ੍ਰਸ਼ਾਸਨਿਕ ਅਧਿਕਾਰੀ ਹਨ ਜੋ ਕਾਨੂੰਨ ਬਣਾਉਂਦੇ ਵੀ ਨੇ, ਲਾਗੂ ਵੀ ਕਰਵਾਉਂਦੇ ਹਨ, ਕੋਈ ਸਕੀਮ ਵੀ ਬਣਾਉਂਦੇ ਨੇ ਜੋ ਜਨਹਿਤ 'ਚ ਹੀ ਹੁੰਦੀ ਆ ਤੇ ਉਸ ਨੂੰ ਧਰਾਤਲ ਦੇ ਵਿੱਚ ਲੈ ਕੇ ਵੀ ਜਾਂਦੇ ਹਨ। ਪਰ IAS ਜਿਨ੍ਹਾਂ ਨੂੰ ਜੀਓਗ੍ਰਾਫਿਕਲੀ ਬਹੁਤ ਦ੍ਰਿੜਤਾ ਦੇ ਨਾਲ ਸਟੱਡੀ ਕਰਨੀ ਪੈਂਦੀ, ਕਿਉਂਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਨਿਯੁਕਤੀ ਹੋ ਜਾਂਦੀ ਆ, ਵੱਖ-ਵੱਖ ਉਹਨਾਂ ਨੂੰ ਅਹੁਦੇ ਦਿੱਤੇ ਜਾਂਦੇ ਹਨ। ਇਸ ਦੇ ਨਾਲ IPS ਜਿਨ੍ਹਾਂ ਨੇ ਕਾਨੂੰਨੀ ਤੌਰ ਤੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਜਾਂ ਹੋਰ ਬੜੀਆਂ ਚੀਜ਼ਾਂ ਨੂੰ ਲੈ ਕੇ 24 ਘੰਟੇ ਅਲਰਟ ਲੈ ਕੇ ਕੰਮ ਕਰਨਾ ਹੁੰਦਾ, ਤੇ ਇਹੀ IAS ਤੇ IPS ਜੋੜੇ ਅੱਜਕੱਲ ਚਰਚਾ ਦਾ ਵਿੱਚ ਨੇ ਮੁੱਖ ਤੌਰ ਤੇ Punjab ਦੇ ਵਿੱਚ, ਕਿਉਂਕਿ ਅਖਬਾਰਾਂ ਦੀਆਂ ਸੁਰਖੀਆਂ ਬਣ ਰਹੇ ਨੇ। ਆਪਣੇ ਕੰਮਾਂ ਨੂੰ ਲੈ ਕੇ ਇਹਨਾਂ ਨੂੰ ਹਰ ਕੋਈ ਜਾਣਦਾ, ਪਰ ਅੱਜ ਜਿਹੜੀ ਅਸੀਂ ਗੱਲਬਾਤ ਕਰਾਂਗੇ ਉਹ ਕਰਾਂਗੇ Punjab ਦੇ 12 ਜੋੜੇ ਅਜਿਹੇ ਜਿਹੜੇ ਵੱਖ-ਵੱਖ ਅਹੁਦਿਆਂ ਦੇ ਵਿੱਚ ਬੈਠੇ ਨੇ, ਜਿਹੜੇ IAS ਨੇ, IPS ਨੇ ਤੇ ਬਹੁਤ ਵਧੀਆ ਕੰਮ ਵੀ Punjab ਹਿੱਤ ਦੇ ਵਿੱਚ ਕਰ ਰਹੇ ਨੇ। ਪਰ ਦੂਜੇ ਪਾਸੇ ਇਹ ਜੋੜਿਆਂ ਦੀ ਜਿਹੜੀ ਨਿਯੁਕਤੀ ਹੁੰਦੀ ਆ, ਉਸ ਦਾ ਜੋ ਪ੍ਰੋਸੀਜਰ ਆ ਜੋ ਸੈਂਟਰ ਗਵਰਨਮੈਂਟ ਵੱਲੋਂ ਬਣਾਇਆ ਜਾਂਦਾ, ਉਸ ਬਾਰੇ ਤਾਂ ਸਾਰੇ ਹੀ ਲਗਭਗ ਜਾਣਦੇ ਨੇ, ਪਰ ਇਹਨਾਂ ਜੋੜਿਆਂ ਦੀ ਜਿਹੜੀ ਨਿਯੁਕਤੀ ਤੋਂ ਬਾਅਦ ਜਿੰਨੇ ਸਵਾਲ ਉੱਠਦੇ ਨੇ, ਉਹਨਾਂ ਸਵਾਲਾਂ ਨੂੰ ਲੈ ਕੇ ਸਾਡੇ ਜ਼ਿਹਨ ਦੇ ਵਿੱਚ ਜਾਂ ਤੁਹਾਡੇ ਜ਼ਿਹਨ ਦੇ ਵਿੱਚ ਕਈ ਤਰੀਕੇ ਦੇ ਸਵਾਲ ਹੋਣੇ ਨੇ। ਉਹਨਾਂ ਸਵਾਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਸਵਾਲ ਪੁੱਛਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਦਵਿੰਦਰਜੀਤ ਸਿੰਘ ਦਰਸੀ ਸਾਹਿਬ। ਦਰਸੀ ਸਾਹਿਬ, ਬਹੁਤ ਬਹੁਤ
ਵਿਸ਼ਵ ਵਾਰਤਾ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦਰਸੀ ਸਾਹਿਬ, ਤੁਸੀਂ ਕਈ ਦਹਾਕਿਆਂ ਤੋਂ ਪੱਤਰਕਾਰਤਾ ਕਰ ਰਹੇ ਹੋ, ਕਈ ਅਫਸਰ ਆਂਦੇ ਵੀ ਵੇਖੇ ਹੋਣੇ, ਜਾਂਦੇ ਵੀ ਵੇਖੇ ਹੋਣੇ, ਕਈ ਰਿਟਾਇਰ ਵੀ ਹੋ ਗਏ ਹੋਣੇ, ਪਰ ਅੱਜ ਮੁੱਖ ਤੌਰ ਤੇ ਗੱਲ ਕਰੂੰਗਾ IAS, IPS ਉਹਨਾਂ ਅਧਿਕਾਰੀਆਂ ਦੀ ਜੋ ਜੋੜੇ ਨੇ, ਲਗਭਗ 12 ਜੋੜੇ Punjab ਦੇ ਵਿੱਚ ਇਸ ਵਕਤ ਕਈ ਵੱਡੇ ਅਹੁਦਿਆਂ ਤੇ ਨੇ, Punjab ਦੇ ਲੋਕਾਂ ਲਈ ਲਗਾਤਾਰ ਦਿਨ ਰਾਤ ਕੰਮ ਕਰ ਰਹੇ ਨੇ।
ਜੀ ਜੀ ਜੀ।
ਪਰ ਇਹਨਾਂ ਜੋੜਿਆਂ ਨੂੰ ਲੈ ਕੇ ਜੋ ਚਰਚਾ ਸ਼ੁਰੂ ਹੋ ਜਾਂਦੀ ਹੈ, ਪਰ ਜੋੜੇ ਜਿਹੜੇ ਇੱਕੋ ਸੂਬੇ ਦੇ ਵਿੱਚ ਕੰਮ ਕਰਦੇ ਨੇ, ਤੁਹਾਡੇ ਕੋਲ ਸਾਰੀ ਡਿਟੇਲ ਵੀ ਹੋਣੀ ਆ, ਪਰ ਇੱਕ ਮਤ ਹੋ ਸਕਣਗੇ ਕੁਛ ਇੱਕ ਚੀਜ਼ਾਂ ਨੂੰ ਲੈ ਕੇ? ਕਿਉਂਕਿ ਪਰਿਵਾਰ ਦੇ ਵਿੱਚ ਵੀ ਕੋਈ ਚੀਜ਼ ਸ਼ੁਰੂ ਕਰਨੀ ਹੋਵੇ, ਕੋਈ ਚੀਜ਼ ਖਰੀਦਣੀ ਹੋਵੇ ਜਾਂ ਕਿਤੇ ਕੋਈ ਲੈਣ ਦੇਣ ਹੀ ਕਰਨਾ ਹੋਵੇ ਰਿਸ਼ਤੇਦਾਰੀ ਦੇ ਵਿੱਚ, ਤਾਂ ਕਈ ਵਾਰ ਤਕਰਾਰ ਹੋ ਜਾਂਦੀ ਹੈ। ਪਰ ਇਹ ਤਾਂ ਇੰਨੇ ਵੱਡੇ ਅਫਸਰ ਨੇ, ਸਮਾਜ ਦੇ ਲਈ ਪ੍ਰਸ਼ਾਸਨਿਕ ਇਹਨਾਂ ਕੋਲ ਜ਼ਿੰਮੇਵਾਰੀ ਆ, ਤਾਂ ਕੀ ਇਹ ਨਿਯੁਕਤੀਆਂ ਜਿਹੜੀਆਂ ਨੇ ਜੋੜਿਆਂ ਦੀਆਂ ਇੱਕੋ ਸੂਬੇ ਦੇ ਵਿੱਚ ਹੋ ਰਹੀਆਂ ਨੇ ਜਾਂ ਹੋਈਆਂ ਨੇ, Punjab ਹੀ ਨਹੀਂ ਹੋਰ ਸੂਬਿਆਂ ਦੇ ਵਿੱਚ, ਕੀ ਇਹ ਸਹੀ ਨੇ ਜਨਹਿਤ ਦੇ ਵਿੱਚ ਜਾਂ ਪ੍ਰਸ਼ਾਸਨਿਕ ਤੌਰ ਤੇ?
ਸੁਨੀਲ ਜੀ, ਜਿਹੜੇ IAS IPS ਅਧਿਕਾਰੀ ਆ ਨਾ, ਇਹ ਪੂਰੇ ਦੇਸ਼ ਦੇ ਵਿੱਚ ਰਾਜ ਕਰਦੇ ਆ, ਪ੍ਰਸ਼ਾਸਨ ਚਲਾਉਂਦੇ ਆ, ਰਾਜ ਦੀ ਕੀ ਪੂਰੇ ਦੇਸ਼ ਦੀ ਸੁਰੱਖਿਆ 'ਚ ਬਹੁਤ ਵੱਡਾ ਯੋਗਦਾਨ ਪਾਉਂਦੇ ਆ। ਪਿਛਲੇ ਕੁਝ ਸਮੇਂ ਤੋਂ ਜਿਹੜੇ ਇਹ ਅਧਿਕਾਰੀ ਚੁਣੇ ਜਾਂਦੇ ਆ, ਇਹਨਾਂ ਦੀ ਜਿਹੜੀ ਨਿਯੁਕਤੀ ਆ ਨਾ, ਉਹ ਵੱਖ-ਵੱਖ ਰਾਜਾਂ ਦੇ ਵਿੱਚ ਹੋ ਰਹੀ ਹੈ। ਉਸ ਕਰਕੇ ਬਹੁਤ ਜ਼ਿਆਦਾ ਬੇਚੈਨੀ ਪਾਈ ਜਾਂਦੀ ਹੈ ਇਹਨਾਂ ਅਧਿਕਾਰੀਆਂ 'ਚ। ਇਹ ਇੰਨੇ ਉੱਚੇ ਅਹੁਦਿਆਂ 'ਤੇ ਬੈਠ ਕੇ ਵੀ ਆਪਦਾ ਪਰਿਵਾਰ ਵੱਲੋਂ ਦੁਖੀ ਰਹਿੰਦੇ ਆ, ਕਿਉਂਕਿ ਮੀਆਂ ਕਿਤੇ ਹੈ, ਬੀਵੀ ਕਿਤੇ ਹੈ। ਉਸ ਗੱਲ ਨਾਲ ਬਹੁਤ ਵੱਡਾ ਲੋਕਾਂ ਦਾ ਨੁਕਸਾਨ ਹੁੰਦਾ, ਇਹਨਾਂ ਦਾ ਤਾਂ ਹੁੰਦਾ ਹੀ ਹੁੰਦਾ। ਵੀ ਫਿਰ ਹੁਣ ਕੀ ਹੋ ਰਿਹਾ ਹੈ ਵੀ Punjab ਦੇ ਵਿੱਚ ਆਪਾਂ ਗੱਲ ਕਰ ਲਈਏ, ਚਲੋ Punjab ਤੇ ਹਰਿਆਣਾ 'ਚ ਆਪਾਂ ਦੱਸ ਦਈਏ ਦਰਸ਼ਕਾਂ ਨੂੰ ਵੀ ਅਖਬਾਰਾਂ ਵਾਲਿਆਂ ਦੇ ਦੱਸਣ ਮੁਤਾਬਕ 66 ਦੇ ਕਰੀਬ ਜੋੜੇ Punjab ਤੇ ਹਰਿਆਣਾ 'ਚ ਹੀ ਕੰਮ ਕਰ ਰਹੇ ਆ।
ਜੀ।
ਇਸ ਸਮੇਂ Punjab ਦੇ ਵਿੱਚ ਜਿਹੜੇ ਕੰਮ ਕਰ ਰਹੇ ਆ ਜੋੜੇ, ਉਹਨਾਂ ਚੋਂ ਕੁਛ ਦੇ ਆਪਾਂ ਨਾਂ ਦਰਸ਼ਕਾਂ ਨੂੰ ਦੱਸ ਹੀ ਦਈਏ ਵੀ ਸਭ ਤੋਂ ਸੀਨੀਅਰ ਤਾਂ ਨੇ ਤੇਜਵੀਰ ਸਿੰਘ
ਜੀ।
ਅੱਜ ਕੱਲ੍ਹ ਉਹ ਲੋਕਲ ਬਾਡੀ ਦੇ ਸੈਕਟਰੀ ਨੇ, ਸਪੈਸ਼ਲ ਚੀਫ ਸੈਕਟਰੀ ਨੇ। ਉਹਨਾਂ ਦੀ ਪਤਨੀ ਜਸਪ੍ਰੀਤ ਕੌਰ ਤਲਵਾੜ ਉਹ ਵੀ Punjab ਦੇ ਵਿੱਚ ਉੱਚੇ ਅਹੁਦੇ 'ਤੇ ਕੰਮ ਕਰ ਰਹੇ ਆ।
ਜੀ,
ਇਸ ਤਰ੍ਹਾਂ ਹੀ ਰਾਹੁਲ ਭੰਡਾਰੀ ਨੇ IAS, ਉਹਨਾਂ ਦੀ ਵਾਈਫ ਹੈ ਰਾਖੀ ਗੁਪਤਾ ਭੰਡਾਰੀ।
ਹੂੰ ਹੂੰ
ਉਹ ਰਾਹੁਲ ਭੰਡਾਰੀ ਇਸ ਸਮੇਂ Punjab 'ਚ ਕੰਮ ਕਰ ਰਹੇ ਆ, ਰਾਖੀ ਭੰਡਾਰੀ ਦਿੱਲੀ 'ਚ ਕੰਮ ਕਰ ਰਹੇ ਆ Punjab ਵੱਲੋਂ।
ਜੀ।
ਇੱਕ ਹੁਣੇ ਹੁਣੇ ਆਏ ਆ ਅਜੀਤ ਬਾਲਾ ਜੀ ਜੋਸ਼ੀ ਉਹਨਾਂ ਦੀ ਵੀ ਵਾਈਫ ਗੌਰੀ ਪਰਾਸ਼ਰ
ਜੀ, ਹੂੰ
Punjab ਦੇ ਵਿੱਚ ਕੰਮ ਕਰ ਰਹੇ ਆ, ਦੋਨੋਂ ਉੱਚ ਅਹੁਦਿਆਂ 'ਤੇ। ਹੋਰ ਇੱਕ ਅਧਿਕਾਰੀ ਨੇ ਜਿਨ੍ਹਾਂ ਨੂੰ ਅੱਜ ਪਿੱਛੇ ਜਿਹੇ CEO ਬਣਾਇਆ ਗਿਆ, ਅਨੰਤਾ ਮਿੱਤਰਾ ਉਹਨਾਂ ਦੇ ਵੀ ਹਸਬੈਂਡ ਨੇ ਐਸ ਕਰੁਣਾ ਰਾਜੂ, ਉਹ ਵੀ ਪਹਿਲਾਂ CEO ਰਹਿ ਕੇ ਗਏ ਆ, ਪਰ ਅੱਜ ਕੱਲ੍ਹ ਉਹ ਸੈਂਟਰ 'ਤੇ ਡੈਪੂਟੇਸ਼ਨ 'ਤੇ ਨੇ, ਇੱਥੇ ਹੈ ਨਹੀਂ।
ਜੀ, ਹੂੰ ਜੀ।
ਅਜੇ ਸ਼ਰਮਾ ਨੇ,
ਹੂੰ
ਭਾਵਨਾ ਗਰਗ ਨੇ IAS, ਕਵਿਤਾ ਸਿੰਘ ਨੇ, ਇਹ ਵੀ ਅੱਜ ਕੱਲ੍ਹ ਡੈਪੂਟੇਸ਼ਨ 'ਤੇ ਨੇ, ਉਹਨਾਂ ਦੇ ਬੀ ਪੁਰਸ਼ਾਰਥ ਉਹਨਾਂ ਦੇ ਪਤੀ ਨੇ।
ਜੀ, ਜੀ।
ਇੱਦਾਂ ਹੀ ਹਿਮਾਂਸ਼ੂ ਅਗਰਵਾਲ ਨੇ, ਉਹਨਾਂ ਦੀ ਵਾਈਫ ਹੈ ਕੋਮਲ ਮਿੱਤਲ।
ਜੀ, ਜੀ।
ਆਸ਼ਿਕਾ ਜੈਨ ਨੇ, ਉਹਨਾਂ ਦੇ ਹਸਬੈਂਡ ਨੇ ਹਿਮਾਂਸ਼ੂ ਜੈਨ।
ਹੂੰ
ਗਿਰੀਸ਼ ਦਿਆਲਨ ਨੇ IAS, ਉਹਨਾਂ ਦੀ ਪਤਨੀ IPS ਨੇ ਅਵਨੀਤ ਕੁੰਡਲ।
ਹੂੰ
ਧਨਪ੍ਰੀਤ ਕੌਰ ਨੇ IPS, ਉਹਨਾਂ ਦੇ ਹਸਬੈਂਡ ਨੇ ਮਨਪ੍ਰੀਤ ਸਿੰਘ, ਮਨਦੀਪ ਸਿੰਘ ਰੰਧਾਵਾ।
ਜੀ।
ਗੌਰਵ ਤੂਰਾ ਨੇ IPS, ਉਹਨਾਂ ਦੀ ਵਾਈਫ ਨੇ ਪੱਲਵੀ IAS।
ਜੀ। ਜੀ।
ਇਸ ਤਰ੍ਹਾਂ ਸਾਡੇ ਕੋਲੇ ਜਿਹੜੀ ਜਾਣਕਾਰੀ ਅਸੀਂ ਪ੍ਰਾਪਤ ਕਰ ਚੁੱਕੇ ਹਾਂ, 12 ਦੇ ਕਰੀਬ ਜੋੜੇ ਤਾਂ ਹੈਗੇ ਨੇ।
ਜੀ।
ਪਰ ਇਹ ਤੁਸੀਂ ਦੇਖੋ, ਇਹ ਵੀ ਜੋੜੇ ਇੱਕ ਸਟੇਸ਼ਨ ਤੇ ਨਹੀਂ ਕੰਮ ਕਰ ਰਹੇ, ਵੱਖ-ਵੱਖ ਸਟੇਸ਼ਨਾਂ ਤੇ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਕਿਉਂਕਿ ਉੱਚ ਅਹੁਦਿਆਂ ਤੇ ਰਹਿਣਾ ਇਹਨਾਂ ਨੇ।
ਜੀ। ਜੀ।
ਇਹ ਇੱਕ ਡਿਸਟ੍ਰਿਕਟ ਵਿੱਚ ਵੀ ਛੋਟੇ ਅਹੁਦੇ ਤਾਂ ਹੁੰਦੇ ਨਹੀਂ, ਹੈੱਡ ਹੀ ਲੱਗਣਾ ਇਹਨਾਂ ਨੇ, IPS IAS ਹੋ ਗਏ।
ਜੀ।
ਪਰ ਇਹ ਜਿਹੜੇ ਪਰਿਵਾਰਾਂ ਨੂੰ ਇਕੱਠੇ ਕਰਨ ਦੀ ਇੱਕ ਮੁਹਿੰਮ ਅੰਦਰ ਖਾਤੇ IAS IPS lobby ਵੱਲੋਂ ਸ਼ੁਰੂ ਕੀਤੀ ਗਈ ਹੈ ਵੀ ਸਾਡੇ ਵੀ ਅਸੀਂ ਲੋਕਾਂ ਦੇ ਪਰਿਵਾਰਾਂ ਦੇ ਖਿਆਲ ਰੱਖਣ ਲਈ ਅਸੀਂ ਡਿਊਟੀਆਂ ਨਿਭਾਉਂਦੇ ਹਾਂ।
ਜੀ।
24-24 ਘੰਟਿਆਂ ਦੀ ਇਹਨਾਂ ਦੀ ਡਿਊਟੀ ਆ ਵੀ ਇਹ ਸਟੇਸ਼ਨ ਛੱਡ ਕੇ ਨਹੀਂ ਜਾ ਸਕਦੇ, ਵੀ ਸਾਡੇ ਵੀ ਪਰਿਵਾਰਾਂ ਦਾ ਖਿਆਲ ਰੱਖਿਆ ਜਾਵੇ। ਉਹਨੂੰ ਧਿਆਨ ਵਿੱਚ ਰੱਖ ਕੇ ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਇਹ ਹੁਣ ਪੂਰੀ ਤਰ੍ਹਾਂ ਜਦੋਂ ਇਹਨਾਂ ਦੀਆਂ ਡਿਊਟੀਆਂ ਲਾਈਆਂ ਜਾਂਦੀਆਂ, ਧਿਆਨ 'ਚ ਰੱਖਿਆ ਜਾਂਦਾ ਵੀ ਜੇ ਜ਼ਿਲ੍ਹਿਆਂ 'ਚ ਵੀ ਲਾਉਣਾ ਹੈ ਤਾਂ ਇਹਨਾਂ ਨੂੰ ਨੇੜੇ ਨੇੜੇ ਲਾਇਆ ਜਾਵੇ। ਆਪਾਂ ਹਾਲੇ ਹੋਰ ਦਰਸ਼ਕਾਂ ਨੂੰ ਫਿਰ ਦੱਸਾਂਗੇ ਵੀ Punjab ਦੇ ਕਿਹੜੇ ਕਿਹੜੇ ਅਧਿਕਾਰੀ ਕਿਹੜੇ ਕਿਹੜੇ ਜ਼ਿਲ੍ਹੇ 'ਚ ਲੱਗੇ ਆ। ਪਰ ਇਹ ਦਰਸ਼ਕਾਂ ਨੂੰ ਇਹ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਹੈ ਵੀ IAS IPS ਇਹ ਵੀ ਇੱਕ ਇਨਸਾਨ ਨੇ, ਇਹ ਵੀ ਆਪਣੀ ਵਿਆਹੁਤਾ ਜ਼ਿੰਦਗੀ ਵਧੀਆ ਜਿਉਣਾ ਚਾਹੁੰਦੇ ਨੇ, ਇਹਨਾਂ ਦੀਆਂ ਵੀ ਭਾਵਨਾਵਾਂ ਦਾ ਸਭ ਨੂੰ ਖਿਆਲ ਰੱਖਣਾ ਚਾਹੀਦਾ।
ਜੀ। ਨਹੀਂ ਤਾਂ ਇਹ ਭਾਵਨਾਵਾਂ ਦੀ ਗੱਲ ਜੁੜ ਜਾਂਦੀ ਆ, ਪਰ ਲਗਭਗ 5 ਦਹਾਕੇ ਤੋਂ ਤੁਸੀਂ ਲਗਾਤਾਰ ਸਰਕਾਰਾਂ ਵੀ ਬਦਲੀਆਂ ਵੇਖ ਰਹੇ ਹੋ। ਉਸ ਤੋਂ ਇਲਾਵਾ ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਬੜੀ ਵੱਡੀ ਇੱਕ ਸਥਿਤੀ ਪਰਿਵਾਰਿਕ ਤੌਰ ਤੇ ਜ਼ਾਹਿਰ ਕੀਤੀ ਆ।
ਜੀ ਜੀ।
IAS IPS ਅਫਸਰਾਂ ਦੀ ਹੀ ਨਹੀਂ, ਹੋਰ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਲੋਕਾਂ ਦੀ ਕਾਫੀ ਅਜਿਹੀ ਸਥਿਤੀ ਹੋ ਜਾਂਦੀ ਹੈ ਅੱਜਕੱਲ੍ਹ ਵਰਤਮਾਨ ਦੇ ਵਿੱਚ, ਕਿਉਂਕਿ ਕੰਮਕਾਜ ਨੂੰ ਲੈ ਕੇ ਕੋਈ ਕਿੱਥੇ ਬੈਠਾ, ਕੋਈ ਕਿੱਥੇ ਬੈਠਾ। ਪਰ ਦੂਜੇ ਪਾਸੇ ਅਜਿਹਾ ਕੋਈ ਜੋੜਾ ਤੁਹਾਡੀ ਨਿਗਾਹ 'ਚ ਹੈਗੇ ਜਿਹਦੇ IAS ਜਾਂ IPS ਅਧਿਕਾਰੀ ਦੇ ਤੌਰ ਤੇ ਪੂਰੇ ਪਿਛਲੀਆਂ ਸਰਕਾਰਾਂ ਦੇ ਵੇਲੇ ਜਾਂ ਲੰਘੇ ਵੇਲੇ ਦੇ ਵਿੱਚ ਕੋਈ ਅਧਿਕਾਰੀ ਜੋੜਾ ਜਿਹੜਾ ਉਹ ਇਕੱਠਾ ਦੇਖਿਆ ਤੁਸੀਂ ਪੂਰੇ Punjab ਦੀ ਭਾਗਡੋਰ ਸਮਝਦਾ?
ਸੁਨੀਲ ਜੀ, ਇੱਕ ਬਹੁਤ ਚਰਚਿਤ ਜੋੜਾ ਰਿਹਾ ਪਿਛਲੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ, 17 ਤੋਂ 22 ਵਾਲੀ 'ਚ।
ਜੀ। ਜੀ।
IPS ਸੀ ਦਿਨਕਰ ਗੁਪਤਾ ਤੇ ਉਹਨਾਂ ਦੇ ਵਾਈਫ ਸੀ ਵਿੰਨੀ ਮਹਾਜਨ IAS।
ਹੂੰ। ਹੂੰ।
ਦੋਨਾਂ ਇੱਕ ਸਮੇਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਚਹੇਤੇ ਬਣ ਗਏ, ਕਿਉਂਕਿ ਇਹ ਤਾਂ ਇੱਕ ਸਪਸ਼ਟ ਗੱਲ ਹੈ, ਜਿਹੜਾ ਮੁੱਖ ਮੰਤਰੀ ਦਫ਼ਤਰ ਦਾ ਚਹੇਤਾ ਹੁੰਦਾ ਉਹਨਾਂ ਨੂੰ ਹੀ DGP police ਤੇ ਚੀਫ ਸੈਕਟਰੀ Punjab ਲਾਇਆ ਜਾਂਦਾ।
ਹੂੰ। ਜੀ।
ਦਿਨਕਰ ਗੁਪਤਾ ਉਸ ਸਮੇਂ Punjab ਦੇ DGP ਬਣੇ ਤੇ ਉਸ ਤੋਂ ਬਾਅਦ ਵਿੰਨੀ ਮਹਾਜਨ ਨਾਲ ਹੀ ਉਹਦੇ ਚੀਫ ਸੈਕਟਰੀ ਆਫ Punjab ਬਣੇ।
ਹੂੰ ਹੂੰ
ਮੇਰਾ ਖਿਆਲ ਮੈਂ ਆਪਣੀ ਜ਼ਿੰਦਗੀ 'ਚ ਇੱਦਾਂ ਦਾ ਜੋੜਾ ਕਦੇ ਕਿਸੇ ਸਟੇਟ 'ਚ ਨਹੀਂ ਦੇਖਿਆ ਵੀ ਮੀਆਂ ਬੀਵੀ ਦੋਨੋਂ Punjab ਦੇ ਸਟੇਟ ਦੇ ਉੱਚੇ ਅਹੁਦਿਆਂ 'ਤੇ ਬੈਠੇ ਹੋਣ।
ਹੂੰ
ਪਰ ਤੁਸੀਂ ਇਹ ਵੀ ਦੇਖੋ, ਦੋਨਾਂ ਨੇ ਉੱਚੇ ਅਹੁਦਿਆਂ 'ਤੇ ਬੈਠ ਕੇ ਕਿਤੇ ਵੀ ਉਹਨਾਂ ਦਾ ਕੋਈ ਉਹ ਜਿਹੜਾ ਕਨਫਲਿਕਟ ਆਫ ਇੰਟਰਸਟ ਨਹੀਂ ਦੇਖਿਆ ਗਿਆ।
ਜੀ।
ਦੋਨੋਂ ਆਪਣੀ ਆਪਣੀ ਡਿਊਟੀ ਵਧੀਆ ਨਿਭਾ ਕੇ ਗਏ ਹੈ।
ਹੂੰ
ਦੋਨੋਂ ਜਿੰਨਾ ਚਿਰ ਰਹੇ ਹੈ, ਕੋਈ ਉਹਨਾਂ 'ਤੇ ਕੋਈ ਬਲੇਮ, ਕੋਈ ਮਤਲਬ ਕੋਈ ਵਿਤਕਰੇ ਵਾਲਾ ਕੋਈ ਫੈਸਲਾ ਨਹੀਂ ਸੁਣਿਆ ਗਿਆ।
ਹੂੰ ਜੀ।
ਇਸ ਤਰ੍ਹਾਂ ਹੀ ਹੁਣ Punjab ਦੇ ਵਿੱਚ DC ਦਫ਼ਤਰਾਂ ਦੇ ਵਿੱਚ ਤਾਂ ਆਪਾਂ ਦੇਖ ਰਹੇ ਹਾਂ ਵੀ ਜੋੜੇ ਕੰਮ ਕਰ ਰਹੇ ਆ।
ਜੀ। ਹੂੰ ਹੂੰ
ਤੁਸੀਂ ਇਹ ਦੇਖੋ, ਜਿਹੜੀ ਮੋਹਾਲੀ ਦੇ DC ਆ ਕੋਮਲ ਮਿੱਤਲ, ਉਹਨਾਂ ਦੇ ਹਸਬੈਂਡ ਹਿਮਾਂਸ਼ੂ ਅਗਰਵਾਲ ਜਲੰਧਰ ਦੇ DC ਨੇ।
ਜੀ। ਜੀ।
ਇਸੇ ਤਰ੍ਹਾਂ ਹੀ ਹਿਮਾਂਸ਼ੂ ਜੈਨ ਲੁਧਿਆਣੇ ਦੇ DC ਨੇ ਤੇ ਉਹਨਾਂ ਦੀ ਵਾਈਫ ਆਸ਼ਿਕਾ ਜੈਨ ਹੁਸ਼ਿਆਰਪੁਰ ਦੇ DC ਨੇ।
ਹੂੰ ਜੀ।
ਪਰ ਹੁਣ ਤਾਂ ਆਪਣੇ ਜਿਹੜੇ ਗਿਰੀਸ਼ ਦਿਆਲਨ ਜੀ ਤੇ ਅਵਨੀਤ ਕੌਂਡਲ IPS ਨੇ, ਗਿਰੀਸ਼ ਦਿਆਲਨ IAS ਨੇ, ਉਹ ਹੁਣ ਚੰਡੀਗੜ੍ਹ ਸੀਗੇ ਤੇ ਵਾਈਫ ਉਹਨਾਂ ਦੇ ਬਠਿੰਡੇ ਦੇ SSP ਸੀ।
ਜੀ। ਜੀ।
ਆ ਹੁਣ ਪਿੱਛੇ ਜਿਹੇ ਹੁਣ ਥੋੜ੍ਹੇ ਦਿਨ ਹੋਏ ਆ, ਉਹਨਾਂ ਦੀ ਪ੍ਰਮੋਸ਼ਨ ਹੋ ਗਈ ਆ, DIG ਬਣ ਗਏ ਆ ਉਹ।
ਜੀ।
ਇਸ ਤਰ੍ਹਾਂ ਜਿਹੜੇ ਪਰਿਵਾਰ ਨੇ ਇਹ ਠੀਕ ਹੈ, ਇਹਨਾਂ ਨੂੰ ਉੱਚਾ ਅਹੁਦੇ ਤਾਂ ਮਿਲ ਗਏ, ਪਰ ਇਹ ਇਕੱਠੇ ਨਹੀਂ ਰਹਿ ਸਕਦੇ।
ਹੂੰ ਜੀ। ਹੂੰ
ਮੈਨੂੰ ਯਾਦ ਹੈ ਇੱਕ DC, ਇੱਕ ਵਾਰੀ ਇੱਕ ਦੋਸਤ ਕਹਿੰਦਾ ਵੀ ਯਾਰ ਮੈਂ ਸੈਚਰਡੇ ਨੂੰ ਚੰਡੀਗੜ੍ਹੋਂ ਗਿਆ ਉਹ ਦੋਸਤ ਨੂੰ ਮਿਲਣ IAS ਨੂੰ, ਕਹਿੰਦਾ ਨਹੀਂ ਨਹੀਂ ਯਾਰ ਅੱਜ ਨਾ ਆਇਓ, ਅੱਜ ਤਾਂ ਮੈਂ ਆਪਦੀ ਧਰਮ ਪਤਨੀ ਕੋਲੇ ਚੱਲਿਆ ਯਾਰ, ਮੈਂ ਉਹ ਵੀ ਡਿਊਟੀ ਨਿਭਾਉਣੀ ਹੈ, ਇੱਕ ਦਿਨ ਮੈਂ ਉੱਥੇ ਲਾ ਕੇ ਆਉਣਾ, ਵੀ ਤੁਸੀਂ ਮੰਡੇ ਨੂੰ ਆ ਜਿਓ।
ਜੀ। ਜੀ।
ਮਤਲਬ ਇਸ ਤਰ੍ਹਾਂ ਵੀ ਇਹ ਪਰਿਵਾਰਾਂ ਦਾ ਮਿਲਣਾ ਬਹੁਤ ਔਖਾ ਹੋਇਆ ਪਿਆ।
ਹੂੰ
ਇਹ ਹੁਣ ਸਰਕਾਰ ਦੀ ਇੱਕ ਪਾਸੇ ਤਾਂ ਜਿਹੜੀ ਇਹ ਹੈ ਵੀ ਇੱਕੋ ਥਾਂ 'ਤੇ ਪਰਿਵਾਰ ਰਹਿਣੇ ਚਾਹੀਦੇ ਆ, ਠੀਕ ਹੈ ਵੀ ਇੱਕ ਸਟੇਟ 'ਚ ਆ ਗਏ, ਪਰ ਇੱਕ ਸਟੇਟ 'ਚ ਰਹਿ ਕੇ ਜਿੰਨਾ ਚਿਰ ਇਹ ਜਿਹੜੇ ਜੂਨੀਅਰ IAS ਹੁੰਦੇ ਆ ਸੁਨੀਲ ਜੀ, ਇਹ ਇਹਨਾਂ ਨੂੰ ਵੱਖਰੇ ਵੱਖਰੇ ਹੀ ਰਹਿਣਾ ਪੈਂਦਾ।
ਹੂੰ ਹੂੰ ਜੀ।
ਤੇ ਹੈੱਡਕੁਆਟਰ ਛੱਡਣਾ ਇਹਨਾਂ ਵਾਸਤੇ ਮਤਲਬ ਕਾਨੂੰਨ ਬਣੇ ਆ ਵੀ ਤੁਸੀਂ ਹੈੱਡਕੁਆਟਰ ਛੱਡ ਕੇ ਨਹੀਂ ਜਾ ਸਕਦੇ।
ਜੀ।
ਉਹ ਤੁਸੀਂ ਇੱਕ ਦਿਨ ਤਾਂ ਛੁੱਟੀ ਲੈ ਸਕਦੇ ਹੋ, ਹਫ਼ਤੇ 'ਚ 2 ਦਿਨ ਲੈ ਲਓਗੇ, ਇਸ ਤੋਂ ਵੱਧ ਨਹੀਂ, ਕਿਉਂਕਿ ਜ਼ਿਲ੍ਹਾ ਛੱਡਣਾ ਬਹੁਤ ਹੀ ਖਤਰਨਾਕ ਚੀਜ਼ ਹੁੰਦੀ ਹੈ ਇਹਨਾਂ ਦੋਨੋਂ ਜਿਹੜੇ ਹੈੱਡ ਹੁੰਦੇ ਆ।
ਹੂੰ ਜੀ। ਜੀ, ਤੇ ਜਿੱਥੇ ਹੈੱਡ ਵਾਲੀ ਤੁਸੀਂ ਗੱਲ ਕਹੀ ਜਾਂ ਹੋਰ ਗੱਲਾਂ ਜੋ ਤੁਸੀਂ ਹੁਣ ਤੱਕ ਦੱਸੀਆਂ ਨੇ ਦਰਸੀ ਸਾਹਿਬ, ਮੁੱਖ ਤੌਰ ਤੇ ਮੁੱਕਦੀ ਗੱਲ ਤੇ ਆਉਂਗਾ, ਨਿਚੋੜ ਵਾਲੇ ਪਾਸੇ ਪੁੱਛਣਾ ਚਾਹੂੰਗਾ, ਕਿਉਂਕਿ ਇਸ ਸਾਲ 14 ਦੇ ਕਰੀਬ IAS ਜਿਹੜੇ ਨੇ ਉਹ ਸੇਵਾ ਮੁਕਤ ਹੋ ਜਾਣਗੇ ਤੇ ਇਸ ਦੇ ਨਾਲ ਹੀ ਜਦੋਂ ਇਹਨਾਂ ਦੀ ਟਰਾਂਸਫਰ ਪਾਲਿਸੀ ਦੇ ਜੇਕਰ ਗੱਲ ਕਰਾਂ, Punjab ਸਰਕਾਰ ਜਾਂ ਕੇਂਦਰ ਸਰਕਾਰ ਵੱਲੋਂ ਇੱਕ ਜਦੋਂ ਵੀ ਇਹ ਪਾਲਿਸੀ ਦੇ ਮੁਤਾਬਿਕ ਰਿਕੁਐਸਟ ਕਰਦੇ ਨੇ, ਲੈਟਰ ਲਿਖਦੇ ਨੇ, ਤੇ ਉਸ ਪਾਲਿਸੀ ਦੇ ਆਧਾਰ ਤੇ ਜਾਂ ਜਦੋਂ ਇਹਨਾਂ ਦੀ IAS ਦੇ ਐਗਜ਼ਾਮ ਕਲੀਅਰ ਕਰਨ ਤੋਂ ਬਾਅਦ ਜਦੋਂ ਇਹਨਾਂ ਦੀ ਜੁਆਇਨਿੰਗ ਹੁੰਦੀ ਹੈ ਤੇ ਉਹਨਾਂ ਤੋਂ ਪੁੱਛਿਆ ਜਾਂਦਾ ਕਿ ਤੁਸੀਂ ਪ੍ਰਾਇਓਰਟੀ ਦੇ ਆਧਾਰ ਤੇ ਕਿਹੜੇ ਪਾਸੇ ਜਾਣਾ ਚਾਹੁੰਦੇ ਹੋ, ਕਿਹੜੀ ਸਟੇਟ ਦੇ ਵਿੱਚ ਜਾ ਕੇ ਆਪਣੀਆਂ ਸੇਵਾਵਾਂ ਦੇਣਾ ਚਾਹੁੰਦੇ ਹੋ। ਪਰ ਹੁਣ ਆਉਂਦੇ ਦਿਨਾਂ ਦੇ ਵਿੱਚ ਮੁੱਕਦੇ ਸਾਲ ਤੱਕ 14 ਰਿਟਾਇਰਡ ਹੋ ਜਾਣੇ ਨੇ ਫਿਰ ਅਫਸਰ, ਤੇ ਅਜਿਹੇ ਵਿੱਚ ਤੁਸੀਂ ਕੀ ਕਹਿੰਦੇ ਹੋ, ਕਿਉਂਕਿ ਇੱਕ ਪੱਤਰਕਾਰ ਜਿਹੜਾ ਖੁੱਲ੍ਹੇ ਤੌਰ ਤੇ ਆਵਾਜ਼ ਬੁਲੰਦ ਕਰ ਸਕਦਾ, ਜਿਸ ਦਾ ਸਾਨੂੰ ਲੋਕਤੰਤਰ ਵੀ ਅਧਿਕਾਰ ਦਿੰਦਾ, ਤੇ ਕੀ ਜਿਹੜੇ ਟਰਾਂਸਫਰ ਪਾਲਿਸੀ ਆ ਜਾਂ ਇੱਕ ਕੈਡਰ ਦੇ ਤੌਰ ਤੇ ਇਹਨਾਂ ਨੂੰ ਇੱਕ ਮੌਕਾ ਹੁੰਦਾ ਕਿ ਇਹ ਆਪਣੇ ਚੁਆਇਸ ਦੇ ਮੁਤਾਬਿਕ ਜੁਆਇਨਿੰਗ ਕਰ ਸਕਦੇ ਨੇ, ਉਸ ਤੇ ਕੰਮ ਕਰਨਾ ਚਾਹੀਦਾ ਸਰਕਾਰਾਂ ਨੂੰ?
ਨਹੀਂ ਨਹੀਂ, ਬਿਲਕੁਲ ਕਰਨਾ ਚਾਹੀਦਾ। ਇਹ ਵੀ ਹਿਊਮਨ ਬੀਇੰਗ ਨੇ, ਸਰਕਾਰਾਂ ਨੂੰ ਇਹ ਤਾਂ ਚਾਹੀਦਾ ਹੀ ਹੈ ਸੁਨੀਲ ਜੀ ਵੀ ਇਹ ਇਹਨਾਂ ਦੀ ਚੁਆਇਸ ਪੁੱਛੀ ਜਾਵੇ, ਇਹਨਾਂ ਨੂੰ ਉਸ ਕੇਡਰ ਦੇ ਵਿੱਚ ਲਿਆਂਦਾ ਜਾਵੇ ਜਿਹੜੇ ਵੀ ਸਟੇਟ ਦੇ ਕੇਡਰ 'ਚ ਜਾਣਾ ਚਾਹੁੰਦੇ ਆ। ਪਰ ਇਹ ਵੀ ਆਪਾਂ ਦਰਸ਼ਕਾਂ ਨੂੰ ਦੱਸਦੇ, ਇਹ ਇੱਕ UPSC ਦੀ ਵੀ, ਸਰਕਾਰ ਦੀ ਵੀ ਮਜਬੂਰੀ ਹੁੰਦੀ ਹੈ। ਤੁਹਾਨੂੰ ਮੈਂ ਦੱਸਦਾ ਵੀ ਇਹ ਕੀ ਹੈ, ਜਦੋਂ UPSC select ਕਰਦੀ ਹੈ ਇਹ ਅਧਿਕਾਰੀ, ਤਾਂ ਉਸ ਸਮੇਂ ਇਹਨਾਂ ਤੋਂ ਚੁਆਇਸ ਪੁੱਛੀ ਜਾਂਦੀ ਹੈ। ਇਹਨਾਂ ਨੇ ਤਿੰਨ ਪ੍ਰੈਫਰੈਂਸ ਸਟੇਟਾਂ ਦੇਣੀਆਂ ਹੁੰਦੀਆਂ ਨੇ।
ਜੀ।
ਫਿਰ ਉਹਦੇ 'ਚ ਕੀ ਦੇਖਿਆ ਜਾਂਦਾ ਸੁਨੀਲ ਜੀ, ਵੀ ਉਸ ਸਟੇਟ 'ਚੋਂ ਪੋਸਟਾਂ ਖਾਲੀ ਪਈਆਂ ਨੇ। ਜੇ ਖਾਲੀ ਪਈ ਹੈ ਤਾਂ ਉਹ ਉਹਨੂੰ ਫਸਟ, ਸੈਕੰਡ, ਥਰਡ ਪ੍ਰੈਫਰੈਂਸ ਦੇਖ ਕੇ ਉਹਨੂੰ ਉਹ ਕੇਡਰ ਸਟੇਟ ਦਾ ਦੇ ਦਿੱਤਾ ਜਾਂਦਾ।
ਜੀ।
ਪਰ ਜਦੋਂ ਨਹੀਂ ਖਾਲੀ ਹੁੰਦੀ ਉੱਥੇ ਪੋਸਟ, ਜਾਂ ਇੱਕ ਥਾਂ ਤੇ ਜ਼ਿਆਦਾ ਉਮੀਦਵਾਰ ਆ ਜਾਂਦੇ ਆ ਵੀ ਉੱਥੇ ਪੋਸਟਾਂ ਘੱਟ ਖਾਲੀ ਹੈ, ਫਿਰ ਉਹਨਾਂ ਨੂੰ UPSC ਆਪਣੀ ਮਰਜ਼ੀ ਦੀ ਸਟੇਟ ਦੇ ਦਿੰਦਾ, ਉਹ ਉੱਥੇ ਜਾਣਾ ਪੈਂਦਾ, ਕਿਉਂਕਿ ਨੌਕਰੀ ਕਰਨ ਵਾਸਤੇ ਹੀ ਆਪਾਂ ਐਗਜ਼ਾਮ ਦਿੰਦੇ ਹਾਂ, ਆਪਾਂ ਸਹੁੰ ਚੱਕਦੇ ਹਾਂ ਵੀ ਅਸੀਂ ਦੇਸ਼ ਦੇ ਲੋਕਾਂ ਦੀ ਸੇਵਾ ਕਰਾਂਗੇ, ਇਮਾਨਦਾਰੀ ਨਾਲ ਕਰਾਂਗੇ।
ਜੀ।
ਚਲੋ ਜ਼ਿਆਦਾਤਰ ਅਫਸਰ ਕਰਦੇ ਵੀ ਹੈ, ਕੁਛ ਲੋਕ ਹੁੰਦੇ ਆ ਉਹ ਤਾਂ ਹਰ ਇੱਕ ਥਾਂ ਤੇ ਹੀ ਇਸ ਤਰ੍ਹਾਂ ਦੇ ਹੁੰਦੇ ਆ, ਪਰ ਜ਼ਿਆਦਾਤਰ ਲੋਕ ਇਹ ਇਮਾਨਦਾਰੀ ਨਾਲ ਸੇਵਾ ਨਿਭਾ ਰਹੇ ਹੈ, ਤਾਂ ਹੀ ਦੇਸ਼ ਆਪਣਾ ਚੱਲ ਰਿਹਾ, ਤਾਂ ਹੀ ਕਾਨੂੰਨ ਲਾਗੂ ਹੈ, ਤਾਂ ਹੀ ਪ੍ਰਸ਼ਾਸਨਿਕ ਕੰਮ ਹੁੰਦੇ ਆ।
ਜੀ।
ਤੇ ਹੁਣ ਇਸ ਸਾਲ ਆਪਾਂ Punjab ਦੀ ਗੱਲ ਕਰੀਏ ਤਾਂ 14 ਜਿਹੜੇ ਅਧਿਕਾਰੀ ਰਿਟਾਇਰ ਹੋ ਜਾਣੇ ਆ, ਉਹਨਾਂ 'ਚ AK Sinha, Dalraj Singh Sandhewalia, Amritpal Singh Sandhu, Arun Sekhri, Bhupinder Singh, Vimal Setia, Gurpreet Sapra, Mahinderpal, Sarabjit Singh IAS, VK Meena,
ਜੀ।
ਮਨਵੇਸ਼ ਸਿੰਘ ਸਿੱਧੂ, ਸੀਮਾ ਜੈਨ, ਇਹ ਸਾਰੇ ਇਸ ਸਾਲ ਰਿਟਾਇਰ ਹੋਣੇ।
ਜੀ।
ਪਰ ਤੁਸੀਂ ਇਹ ਦੇਖੋ ਵੀ ਰਿਟਾਇਰਮੈਂਟ ਹੁਣ ਜ਼ਿਆਦਾ ਹੋ ਰਹੀ ਹੈ, Punjab ਨੂੰ IAS ਅਫਸਰ ਮਿਲ ਘੱਟ ਰਹੇ ਆ।
ਜੀ।
ਇਹ ਸਰਕਾਰਾਂ ਨੂੰ ਇਹ ਜ਼ਰੂਰ ਚਾਹੀਦਾ ਹੈ ਵੀ ਜੇ UPSC 'ਚ ਵੱਧ ਪੋਸਟਾਂ ਕੱਢਣ।
ਹੂੰ।
Punjab ਦੇ ਵਿੱਚ ਜਿਵੇਂ ਦੂਜੀਆਂ ਸਟੇਟਾਂ 'ਚ ਵੀ ਬਹੁਤ ਘਾਟ ਹੈ, ਪਰ ਉਹ ਪੋਸਟਾਂ ਨਹੀਂ ਵਧਾ ਰਹੀਆਂ ਸੈਂਟਰ ਸਰਕਾਰ, ਉਹਨੂੰ ਵਧਾਉਣੀ ਚਾਹੀਦੀ ਹੈ।
ਹੂੰ।
UPSC ਨੂੰ ਵੱਧ ਉਮੀਦਵਾਰ ਬੁਲਾਉਣ ਲਈ ਅਧਿਕਾਰਤ ਕਰਨਾ ਚਾਹੀਦਾ ਹੈ।
ਜੀ।
ਪਰ ਸਭ ਨਾਲੋਂ ਵੱਧ ਜਿਹੜੀ ਗੱਲ ਹੈ ਵੀ Punjab ਦੇ ਵਿੱਚ ਜਿਹੜੇ ਅਫਸਰਸ਼ਾਹੀ ਹੈ, ਉਹਨਾਂ ਨੂੰ ਜਿਸ ਤਰ੍ਹਾਂ ਕਿ ਚਲਾਇਆ ਜਾਂਦਾ ਹੈ, ਜਿਸ ਤਰ੍ਹਾਂ ਕਿ ਇਹ ਚੱਲਦੇ ਹੈ, ਇਹ ਇੱਕ ਬਹੁਤ ਵਧੀਆ ਰੁਝਾਨ ਹੈ।
ਜੀ। ਜੀ। ਹੂੰ।
Punjab ਇੱਕ ਬਹੁਤ ਵਧੀਆ ਖੁਸ਼ਹਾਲ ਸੂਬਾ ਹੈ।
ਜੀ।
ਠੀਕ ਹੈ, ਕੁਛ ਨੁਕਤਾਚੀਨੀ Punjab ਦੀ ਹੁੰਦੀ ਹੈ ਕਈ ਗੱਲਾਂ 'ਚ, ਪਰ ਉਹਦਾ ਕੋਈ ਜ਼ਿਆਦਾ ਅਸਰ ਨਹੀਂ ਦਿਖਦਾ।
ਹੂੰ। ਜੀ।
ਇਹ ਵੀ ਇੱਕ ਵਧੀਆ ਗੱਲ ਹੈ ਪੰਜਾਬੀਆਂ ਵਾਸਤੇ ਵੀ Punjab ਕੇਡਰ ਲੈਣ ਲਈ ਦੂਜੇ ਰਾਜਾਂ ਦੇ ਅਧਿਕਾਰੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਆ।
ਜੀ।
ਉਹ ਇਸ Punjab ਦੀ ਖੁਸ਼ਹਾਲੀ, ਤਰੱਕੀ ਹੈ ਤਾਂ ਹੀ ਇੱਧਰ ਅਧਿਕਾਰੀ ਜ਼ਿਆਦਾ ਆਉਂਦੇ ਆ।
ਜੀ।
Punjab ਦੇ ਬੱਚਿਆਂ ਨੂੰ ਤਾਂ ਆਪਾਂ ਅਪੀਲ ਕਰਾਂਗੇ ਸੁਨੀਲ ਜੀ ਵੀ ਵੱਧ ਤੋਂ ਵੱਧ ਵਧੀਆ ਢੰਗ ਨਾਲ ਪੜ੍ਹਾਈ ਕਰੋ, ਐਗਜ਼ਾਮ ਦੀ ਤਿਆਰੀ ਕਰੋ, ਵੱਧ ਤੋਂ ਵੱਧ ਅਧਿਕਾਰੀ ਬਣੋ।
ਜੀ।
ਤੁਸੀਂ ਇਹ ਦੇਖੋ, ਬਿਹਾਰ ਜਿਹਨੂੰ ਕਿ ਆਪਾਂ ਕਹਿੰਦੇ ਹਾਂ ਬਹੁਤ ਪਛੜਿਆ ਸੂਬਾ, ਦੇਸ਼ ਦੇ ਵਿੱਚ ਸਭ ਨਾਲੋਂ ਵੱਧ IAS ਅਧਿਕਾਰੀ ਬਿਹਾਰ ਚੋਂ ਆਉਂਦੇ ਆ, ਸੈਕਿੰਡ ਨੰਬਰ ਤੇ UP ਹੈ।
ਜੀ। ਹੂੰ। ਜੀ।
Punjab, ਹਾਲਾਂਕਿ Punjab ਨੂੰ ਨੰਬਰ 1 ਆਉਣਾ ਚਾਹੀਦਾ ਹੈ। Punjab ਦੇ ਵਿੱਚ ਕਿੰਨੀ ਵਧੀਆ ਐਜੂਕੇਸ਼ਨ ਹੈ, ਸਾਰੀ ਦੁਨੀਆ ਦੇ ਵਿੱਚ ਪੰਜਾਬੀ ਪੜ੍ਹ ਪੜ੍ਹ ਕੇ ਜਾ ਰਹੇ ਹੈ, ਤੁਸੀਂ ਦੇਖੋ।
ਹੂੰ।
ਪਰ IAS ਵੱਲ, PCS ਵੱਲ ਬਹੁਤ ਘੱਟ ਧਿਆਨ ਹੈ Punjab ਦੇ ਲੋਕਾਂ ਦਾ, Punjab ਦੇ ਵਿਦਿਆਰਥੀਆਂ ਦਾ, Punjab ਦੇ ਜਵਾਨਾਂ ਦਾ।
ਹੂੰ।
ਇਹ ਨੌਜਵਾਨਾਂ ਨੂੰ ਚਾਹੀਦਾ ਵੀ ਇਸ ਪੱਖੋਂ ਵੀ ਆਪਾਂ ਕਰੀਏ। ਖਾਸ ਕਰਕੇ Punjab ਦੇ ਵਿੱਚ ਇਹ ਸਿੱਖ ਡੋਮੀਨੇਟਡ ਸਟੇਟ ਹੈ, ਸਿੱਖਾਂ ਦੇ ਬੱਚਿਆਂ ਨੂੰ ਜ਼ਰੂਰ ਚਾਹੀਦਾ, ਜਿਹੜਾ ਕਿ ਬਹੁਤ ਨਾਮਾਤਰ ਰਹਿ ਗਏ ਆ IAS IPS ਦੇ ਵਿੱਚ।
ਹੂੰ। ਹੂੰ।
ਅੱਜ ਤਾਂ ਮੈਂ ਇੱਕ ਹੋਰ ਖਬਰ ਪੜ੍ਹ ਰਿਹਾ ਸੀ
ਜੀ।
ਸੁਨੀਲ ਜੀ, ਮੈਂ ਵਿੱਚ ਹੋਰ ਗੱਲ ਆਇਆ ਵੀ ਸਿੱਖ ਰੈਜੀਮੈਂਟ ਦੇ ਵਿੱਚ ਵੀ ਸਿੱਖ ਨੌਜਵਾਨਾਂ ਦੀ ਬਹੁਤ ਭਾਰੀ ਘਾਟ ਪਾਈ ਜਾ ਰਹੀ ਹੈ। ਉਹਨਾਂ ਨੇ, ਫੌਜ ਨੇ ਅਪੀਲ ਕੀਤੀ ਹੈ ਸਿੱਖ ਰੈਜੀਮੈਂਟ ਦੇ ਅਧਿਕਾਰੀਆਂ ਨੇ ਵੀ ਪੰਜਾਬੀ ਨੌਜਵਾਨਾਂ ਨੂੰ ਵੱਧ ਤੋਂ ਵੱਧ ਸਿੱਖ ਰੈਜੀਮੈਂਟ 'ਚ ਭਰਤੀ ਹੋਣਾ ਚਾਹੀਦਾ।
ਜੀ। ਹੂੰ।
ਪੰਜਾਬੀਆਂ ਨੂੰ ਆਪਣੀ ਸਿਹਤ ਦਾ ਖਿਆਲ ਰੱਖ ਕੇ ਇਹ ਜਿਹੜੀਆਂ ਜ਼ਿੰਮੇਵਾਰੀਆਂ ਨੇ IAS, IPS, ਸਿੱਖ ਰੈਜੀਮੈਂਟ, ਫੌਜ, ਉਹ ਤੇ ਆਪਦਾ ਬਣਿਆ ਦਬਦਬਾ ਖਤਮ ਨਹੀਂ ਕਰਨਾ ਚਾਹੀਦਾ।
ਜੀ ਜੀ ਬਿਲਕੁਲ ਦਰਸੀ ਸਾਹਿਬ, ਕਿਉਂਕਿ ਦੇਸ਼ ਸੇਵਾ, ਜਨ ਸੇਵਾ ਤੇ ਇਸ ਤੇ ਜਿਹੜੇ ਲਗਾਤਾਰ Punjab ਦੇ ਨੌਜਵਾਨ ਕੰਮ ਕਰਨ, ਉਹ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ, ਕਿਉਂਕਿ ਅੱਜ ਕੱਲ੍ਹ Punjab ਦੇ ਵਿੱਚ ਬੀਤੇ ਦਿਨੀ ਜੋ ਕੁਝ ਸਾਲਾਂ ਦੇ ਵਿੱਚ ਹਾਲਾਤ ਸੀ ਕਿ ਲੋਕ ਵਿਦੇਸ਼ਾਂ ਵੱਲ ਜ਼ਿਆਦਾ ਜਾ ਰਹੇ ਸੀ, ਪਰ ਉਮੀਦ ਕਰਦੇ ਹਾਂ ਕਿ Punjab ਦੀ ਨੌਜਵਾਨੀ Punjab ਵਾਲੇ ਪਾਸੇ ਸੋਚੇ ਤੇ ਕਈ ਸੋਚ ਵੀ ਰਹੇ ਨੇ, ਕਈ ਜਨ ਭਲਾਈ ਵਾਲੇ ਕੰਮ ਵੀ ਬਥੇਰੇ ਕਰ ਰਹੇ ਨੇ। ਪਰ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜਿਹੜਾ ਮਸਲਾ ਸੀ, ਜੋ ਉਸ ਦੇ ਨਾਲ ਸੰਬੰਧਿਤ ਸਵਾਲ ਸੀ, ਉਸ ਬਾਰੇ ਤੁਹਾਡਾ ਕੀ ਪ੍ਰਤੀਕਰਮ ਆ, ਤੁਸੀਂ ਕਮੈਂਟ ਬਾਕਸ ਦੇ ਰਾਹੀਂ ਸਾਨੂੰ ਦੱਸ ਸਕਦੇ ਹੋ। ਤੇ ਦਰਸੀ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ, ਕੁਝ ਅਹਿਮ ਸਵਾਲਾਂ ਦੇ ਜਵਾਬ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।